ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਜਿਹੜੇ ਪੰਜਾਬ ਦੇ ਵਿੱਚ ਬੜੇ ਗੰਭੀਰ ਮਸਲੇ ਚੱਲ ਰਹੇ ਆ ਤੁਰੰਤ ਮਾਮਲਿਆਂ ਦੇ ਵਿੱਚ ਸੰਬੰਧ ਦੇ ਵਿੱਚ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਗੁਰਦੀਪ ਸਿੰਘ ਢੁੱਡੀ ਅੰਮ੍ਰਿਤਸਰ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਇਸ ਮਾਮਲਿਆਂ ਪ੍ਰਤੀ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੇ ਪੰਜਾਬ ਦੇ ਵਿੱਚ ਤੁਰੰਤ ਜਿਹੜੇ ਮਸਲੇ ਚੱਲ ਰਹੇ ਆ ਨਸ਼ਿਆਂ ਨੂੰ ਲੈ ਕੇ ਵੀ ਜਿਨ੍ਹਾਂ ਦੇ ਅ, ਘਰ ਸੀ ਅ, ਘਰ ਢਾਏ ਜਾ ਰਹੇ ਆ, ਕਿਵੇਂ ਦੇਖ ਰਹੇ ਹੋ ਸਰਕਾਰ ਮਾਨ ਸਰਕਾਰ ਦਾ ਯਾਨੀ ਕਿ ਵੀ ਜਿਹੜੇ ਘਰ ਢਾਹ ਰਹੇ ਆ, ਸਹੀ ਹੈ ਜਾਂ ਗਲਤ ਹੈ?
ਗੁਰਪ੍ਰੀਤ ਜੀ ਔਲਖ ਸਾਹਿਬ, ਸਤਿ ਸ੍ਰੀ ਅਕਾਲ। ਤੁਸੀਂ ਬਹੁਤ ਸੋਹਣਾ ਸਵਾਲ ਕੀਤਾ ਹੈ। ਇਹਦੇ ਬਾਰੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਤੇ ਸਰਕਾਰ ਦੀਆਂ ਵੀ ਗੱਲਾਂ ਕਰਨੀਆਂ ਚਾਹੁੰਦਾ ਹਾਂ ਵੀ ਇਹ ਇੱਕ ਬਹੁਤ ਵ- ਵਧੀਆ ਕਦਮ ਹੈ ਜਿਹੜਾ ਨਸ਼ੇੜੀਆਂ ਨੂੰ ਨੱਥ ਪਾਉਣੀ, ਉਹਨਾਂ ਦੀ ਪ੍ਰਾਪਰਟੀ ਅਟੈਚ ਕਰਨੀ, ਉਹਨਾਂ ਦੇ ਘਰ ਢਾਉਣੇ, ਕਿਉਂਕਿ ਉਹਨਾਂ ਨੇ ਸਾਡੇ ਪੰਜਾਬ ਦਾ ਜਿਹੜਾ ਨੌਜਵਾਨ ਸਰਮਾਇਆ ਸੀ ਬਰਬਾਦ ਕਰਤਾ ਹੈ ਤੇ ਕਰ ਰਹੇ ਹੈ। ਅਜੇ ਉਹਨਾਂ ਤੇ ਕੋਈ ਵੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਪਰ ਇਹ ਜੇ ਸਟੈਪ ਚੱਕਿਆ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਬਾਅਦ ਚ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਹਾਂ ਵੀ ਇਹ ਤਾਂ ਤੁਸੀਂ ਨਸ਼ੇੜੀਆਂ ਦਾ ਕਰਤਾ, ਤੇ ਜਿਹੜੇ ਤੁਸੀਂ ਆਪ ਤੁਹਾਡੇ ਲੀਡਰ ਵਰਕਰ ਕਰ ਰਹੇ ਹੈ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ? ਜਿਹੜੇ ਐਮਐਲਏ ਕਹਿੰਦੇ ਸੀ ਵੀ ਮੈਂ ਸਾਈਕਲ ਤੇ ਜਾਊਂਗਾ ਵਿਧਾਨ ਸਭਾ ਦੇ ਵਿੱਚ, ਜਿਹੜੇ ਕਹਿੰਦੇ ਸੀ ਮੈਂ ਸਕੂਟਰ ਤੇ ਜਾਊਂਗਾ, ਜਿਹੜੇ ਕਹਿੰਦੇ ਸੀ ਜਿਹੜੀ ਸਰਕਾਰ ਹੈ ਇਹ ਪਿੰਡਾਂ ਦੀ ਸਿਆਸਤ ਚੱਲੂਗੀ, ਹੁਣ ਇਹ ਸਰਕਾਰ ਕਿੱਥੋਂ ਚੱਲਦੀ ਹੈ? ਜਿਹੜੇ ਐਮਐਲਏ ਹੈ, ਮੰਤਰੀ ਹੈ, ਅੱਜ ਇਹਨਾਂ ਦੇ ਕੋਲੇ ਫਾਰਚੂਨਰ ਕਾਰਾਂ ਕਿੱਥੋਂ ਆ ਗਈਆਂ? ਦੋ ਢਾਈ ਸਾਲ ਦੇ ਵਿੱਚ ਕਿੰਨੀ ਕੁ ਇਨਕਮ ਹੋ ਗਈ ਇਹਨਾਂ ਨੂੰ? ਜਿਹੜੇ ਕਹਿੰਦੇ ਸਾਈਕਲ ਤੇ ਜਾਵਾਂਗੇ ਅਸੀਂ ਤੇ ਅਸੀਂ ਤਾਂ ਬਿਲਕੁਲ ਸਾਫ਼ ਰਵਾਂਗੇ, ਕੋਈ ਖਾਣਾ ਨਹੀਂ ਮਹਿੰਗਾ ਖਾਵਾਂਗੇ, ਕੋਈ ਮਹਿੰਗੇ ਹੋਟਲਾਂ 'ਚ ਨਹੀਂ ਜਾਵਾਂਗੇ, ਪਰ ਹੁਣ ਇਹ ਸਾਰਾ ਕੁਝ ਕਰਦੇ ਆ। ਜਿਹੜੀ ਮੈਂ ਦਿੱਲੀ ਸਰਕਾਰ ਦੀ ਗੱਲ ਕਰ ਰਿਹਾ, ਪਹਿਲੀ ਗੱਲ ਤਾਂ ਇਹ ਹੈ ਵੀ ਕੇਜਰੀਵਾਲ ਨੇ, ਦਿੱਲੀ ਸਰਕਾਰ ਨੇ ਇੱਕ ਸਾਨੂੰ ਮੁੱਖ ਮੰਤਰੀ ਦਿੱਤਾ ਨਸ਼ੇੜੀ, ਨਸ਼ੇੜੀ ਦਿੱਤਾ, ਉਹ ਤੋਂ ਸ਼ਰਾਬ ਪਿਆ ਕੇ ਜੋ ਮਰਜ਼ੀ ਕਰਾਈ ਜਾਂਦੇ ਆ, ਆਪਦੀ ਮਰਜ਼ੀ ਕਰ ਰਹੇ ਆ। ਪਹਿਲਾਂ ਪੰਜਾਬ 'ਚ ਗੱਲ ਚੱਲਦੀ ਹੁੰਦੀ ਸੀ ਵੀ ਜਿਹਦੀ ਜ਼ਮੀਨ ਜ਼ਮੀਨ ਬੈਕ ਕਰਨੀ ਹੈ ਜਾਂ ਲੈਣੀ ਹੈ, ਉਸ ਬੰਦੇ ਨੂੰ ਸ਼ਰਾਬ ਪਿਆ ਦਿੱਤੀ ਜਾਂਦੀ ਨਸ਼ੇੜੀ ਨੂੰ। ਇਹੋ ਹਾਲ ਭਗਵੰਤ ਮਾਨ ਦਾ ਹੈ, ਜੋ ਦਿੱਲੀ ਸਰਕਾਰ ਸ਼ਰਾਬ ਪਿਆ ਕੇ ਇਹ ਤੋਂ ਪੰਜਾਬ ਦਾ ਲੁੱਟਿਆ ਜਾ ਧਨ ਲੁੱਟਿਆ ਜਾ ਰਿਹਾ ਹੈ। ਕੇਜਰੀਵਾਲ ਕਹਿੰਦਾ ਸੀ ਮੈਂ ਵੈਗਨਰ ਕਾਰ ਚੱਲੂੰਗਾ, ਮੈਂ ਗਨਮੈਨ ਨਹੀਂ ਰੱਖੂੰਗਾ। ਅੱਜ ਪੰਜਾਬ ਦੇ ਕਿੰਨੇ ਨੌਜਵਾਨ ਦਿੱਲੀ 'ਚ ਬੈਠੇ ਦੀ ਸੁਰੱਖਿਆ ਕਰ ਰਹੇ? ਜਿਹੜਾ ਕਹਿੰਦਾ ਮੈਂ ਨਿੱਕੇ ਜਿਹੇ ਘਰ 'ਚ ਰਹੂੰਗਾ, ਅੱਜ ਜਿਹੜੇ ਪੰਜਾਹ ਕਰੋੜ ਦੀ ਇੱਕ ਦਿੱਲੀ ਦੀ ਕੋਠੀ ਪਾਈ ਬੈਠਾ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਇਹ ਪੰਜਾਬ ਹੈ, ਪੰਜਾਬ ਤੇ ਤਰਸ ਖਾਓ। ਪੰਜਾਬ ਦੀ ਜਿਹੜੀ ਕੌਮ ਆ ਬੜੀ ਬਹਾਦਰ ਕੌਮ ਹੈ। ਜਿਹੜੇ ਅਰਬ ਕੰਟਰੀ ਤੋਂ ਲੁਟੇਰੇ ਲੁੱਟਣ ਆਉਂਦੇ, ਧਾੜਵੀ ਲੁੱਟਣ ਆਉਂਦੇ ਸੀ, ਉਹ ਪੰਜਾਬ ਨੂੰ ਛੱਡ ਜਾਂਦੇ ਸੀ ਤੇ ਦਿੱਲੀ ਤੋਂ ਅੱਗੇ ਜਾ ਕੇ ਜਾਂ ਦਿੱਲੀ ਤੇ ਗਾਂਹ ਮਾਰ ਧਾੜ ਕਰਦੇ ਸੀਗੇ। ਪਰ ਸਮਝ ਨਹੀਂ ਆ ਰਹੀ।
ਇਹਨਾਂ ਹੁਣ ਧਾੜਵੀਆਂ ਨੇ ਦਿੱਲੀਓਂ ਚੱਲਦੇ ਆ ਤੇ ਪੰਜਾਬ ਚ ਆ ਕੇ ਗੁੰਡਾਗਰਦੀ ਕਰਦੇ, ਲੁੱਟਦੇ ਆ, ਪੰਜਾਬ ਦਾ ਸਰਮਾਇਆ ਲੁੱਟਦੇ ਆ। ਕਿਵੇਂ ਸਾਡੇ ਬਾਹਰਲੇ ਐਨ I ਆਰਾਂ ਤੋਂ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਕਿਵੇਂ ਕਰੋੜਾਂ ਰੁਪਏ ਇਕੱਠੇ ਕੀਤੇ, ਇਹ ਬਿਲਕੁਲ ਗਲਤ ਹੈ, ਸੋਚਣਾ ਚਾਹੀਦਾ। ਹੁਣ ਕੇਜਰੀਵਾਲ ਦਿੱਲੀ ਤੋਂ ਗਿਆ ਹਾਰ ਤੇ ਉਹਨੇ ਆਪਦੀਆਂ ਮਹਾਰਾਂ ਪੰਜਾਬ ਲੁੱਟਣ ਵਾਸਤੇ ਇੱਧਰ ਨੂੰ ਤੋਰੀਆਂ ਵੀ ਰਾਜ ਸਭਾ ਦਾ ਮੈਂਬਰ ਬਣਾਓ, ਬਾਅਦ 'ਚ ਮੈਂ ਮੁੱਖ ਮੰਤਰੀ ਬਣਾ ਜਾਂ ਮੈਂ ਹਿੰਦੁਸਤਾਨ ਲਈ ਪਾਰਲੀਮੈਂਟ 'ਚ ਬੋਲਾਂ। ਇਹ ਗੱਲਾਂ ਵੀ ਸਾਡੀ ਪੰਜਾਬ ਦੀ ਕੌਮ ਨੂੰ ਸਮਝਣੀਆਂ ਚਾਹੀਦੀਆਂ ਹਨ ਤੇ ਸਾਡੀ ਅਣਖ ਨੂੰ ਨਾ ਵੰਗਾਰੋ, ਨਾ ਸਾਨੂੰ ਬਰਬਾਦ ਕਰੋ। ਸਾਡੇ ਲੋਕਾਂ ਨੇ ਗਲਤੀ ਕੀਤੀ ਹੈ।
ਢੁੱਡੀ ਸਾਹਿਬ, ਢੁੱਡੀ ਸਾਹਿਬ, ਇੱਕ ਨਾ ਅ, ਆਪਣੇ ਜੈਤੋ ਦੇ ਪੱਤਰਕਾਰ ਤੇ ਮਨਿੰਦਰ ਸਿੱਧੂ ਤੇ ਪਰਚਾ ਦਰਜ ਕੀਤਾ ਗਿਆ ਸਰਕਾਰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ ਹਾਂਜੀ ਉਹਦੇ ਉਹਦੇ ਬਾਰੇ ਬਹੁਤ ਮਾੜੀ ਗੱਲ ਹੈ। ਇੱਕ ਪੱਤਰਕਾਰ ਰਾਜਨੀਤੀ ਦਾ ਥੰਮ ਹੁੰਦਾ ਹੈ, ਉਹਨੇ ਆਪਦੇ ਵਿਚਾਰ ਪੇਸ਼ ਕੀਤੇ ਤੇ ਇੱਕ ਐਮਐਲਏ ਦੇ ਉੱਤੇ ਪਰਚਾ ਦਰਜ ਕਰਦਾ, ਇਹਦੀ ਬਹੁਤ ਨਿਖੇਧੀ ਕਰਦੇ ਹਾਂ ਅਸੀਂ। ਕੱਲ੍ਹ ਸਾਡੇ ਵਰਕਰ ਇਹਦੇ ਬਾਰੇ ਕੋਈ ਧਰਨਾ ਵੀ ਦੇਣਗੇ ਤੇ ਸੋਚਾਂਗੇ ਅਸੀਂ ਇਹਦੇ ਬਾਰੇ। ਅਸੀਂ ਬਿਲਕੁਲ ਨਾਲ ਖੜੇ ਹਾਂ ਪੱਤਰਕਾਰ ਪੱਤਰਕਾਰ ਭਾਈਚਾਰੇ ਦੇ, ਕਿਉਂਕਿ ਤੀਸਰਾ ਥੰਮ ਹੈ ਰਾਜਨੀਤੀ ਦਾ, ਇਹਨਾਂ ਬਿਨਾਂ ਕੰਮ ਨਹੀਂ ਚੱਲਦਾਗਾ। ਇਹਨਾਂ ਨੇ ਹੀ ਸਰਕਾਰ ਦੇ ਜਿਹੜੇ ਕੱਢਣੇ ਹੁੰਦੇ ਆ ਜਿਹੜੀਆਂ ਗਲਤੀਆਂ, ਪਰ ਉਹਨਾਂ ਨੂੰ ਇਹ ਦਬਾ ਰਹੇ ਆ। ਜਿਹੜੇ ਬੰਦਾ ਬੋਲਦੇ ਸਰਕਾਰ ਦੇ ਖਿਲਾਫ, ਉਹਨਾਂ ਦੇ ਖਿਲਾਫ ਪਰਚਾ ਦੇ ਦਿੰਦੇ ਆ। ਇਹ ਲੁੱਟਣ ਤੇ ਲੱਗੇ ਹੋਏ ਆ, ਇਹ ਸੋਚਦੇ ਨਹੀਂ ਪੰਜਾਬ।
ਸਿੱਧੂ ਨੇ ਤਾਂ ਪਰਚਾ ਦਰਜ ਕਰਾਇਆ, ਇੱਕ ਉਹਦਾ ਹੋਰ ਗੁੰਡਾ ਅਨਸਰ ਦੇਖਿਆ, ਇਸ ਵੀਡੀਓ ਕੱਲ੍ਹ ਵੀ ਵਾਇਰਲ ਹੋਈ ਹੈ, ਜਿਹੜੇ ਮਨਿੰਦਰਜੀਤ ਨਾਲ ਗੱਲ ਕਰ ਰਿਹਾ, ਸਿੱਧੂ ਸਾਹਿਬ ਨਾਲ ਗੱਲ ਕਰ ਰਿਹਾ, ਪੱਤਰਕਾਰ ਨਾਲ, ਉਹ ਵੀ ਉਹਨੂੰ ਧਮਕੀਆਂ ਦੇ ਰਿਹਾ ਵੀ ਤੁਸੀਂ ਜੀ ਸਿੱਧੂ ਸਾਹਿਬ ਦੀ ਖਬਰ ਕਿਉਂ ਲਾਈ। ਹਾਲਾਂਕਿ ਉਹਨੇ ਤੱਥਾਂ ਦੇ ਆਧਾਰ ਤੇ ਲਾਈ, ਜਿਹੜੀ ਵੀਡੀਓ ਉਹਦੇ ਕੋਲ ਆਈ ਉਹਨੇ ਵੀਡੀਓ ਦੇ ਆਧਾਰ ਤੇ ਖਬਰ ਚਲਾਈ ਆ, ਉਹਨੇ ਉਹਨੇ ਜਾਣੀ ਕਿ ਕੋਈ ਵੀ ਝੂਠ ਨਹੀਂ ਚਲਾਇਆ ਗਾ।
ਬਿਲਕੁਲ ਠੀਕ ਹੈ, ਇਹ ਇਹ ਦਬਾਉਂਦੇ ਆ ਜਿਹੜੇ ਬੰਦੇ ਕੀ ਬੋਲਦੇ ਆ, ਉਹਨਾਂ ਦੇ ਝੂਠੇ ਪਰਚੇ ਦਰਜ ਕਰਾਉਂਦੇ ਆ ਤੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਬਰਬਾਦ ਕਰਦੇ ਜਾਂ ਫੋਨ ਕਰਦੇ ਆ। ਇਹ ਨਹੀਂ ਅਸੀਂ ਹੋਣ ਦੇਣਾ। ਸ਼੍ਰੋਮਣੀ ਅਕਾਲੀ ਦਲ ਇਹਦੇ ਬਾਜ ਰੱਖ ਅੱਖ ਰੱਖ ਰਿਹਾ। ਅਸੀਂ ਬਿਲਕੁਲ ਨਹੀਂ ਦਿੱਲੀ 'ਚ ਬਰਦਾਸ਼ਤ ਕਰਾਂਗੇ, ਕੇਜਰੀਵਾਲ ਨੂੰ ਪੰਜਾਬ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ ਅਸੀਂ, ਨਾ ਇਹਨੂੰ ਮੁੱਖ ਮੰਤਰੀ ਬਰਦਾਸ਼ਤ ਕਰਾਂਗੇ, ਨਾ ਅਸੀਂ ਰਾਜ ਸਭਾ ਦਾ ਮੈਂਬਰ ਬਰਦਾਸ਼ਤ ਕਰਾਂਗੇ। ਕੀ ਕੰਮ ਕਰਦੇ ਆ ਬਿਲਕੁਲ ਬੰਦ ਕਰਨਾ ਚਾਹੀਦਾ, ਸੋਚਣਾ ਚਾਹੀਦਾ, ਪੰਜਾਬ ਨੂੰ ਨਾ ਵੰਗਾਰੋ। ਸਾਡਾ ਜਥੇਦਾਰ ਬਘੇਲ ਸਿੰਘ ਕਹਿੰਦਾ ਹੁੰਦਾ ਸੀਗਾ, ਦਿੱਲੀ ਨੂੰ ਕੀ ਲੁੱਟਣਾ, ਜਿਹੋ ਜਿਹੀ ਦਿੱਲੀ ਲੁੱਟ ਲਈ ਉਹੋ ਜਿਹੀ ਬਿੱਲੀ ਕੁੱਟ ਲਈ। ਸਾਡਾ ਇਤਿਹਾਸ ਆ ਸੂਰਮਿਆਂ ਦਾ, ਇਹ ਸਾਨੂੰ ਨਾ ਵੰਗਾਰਨ, ਨਾ ਸਾਨੂੰ ਪਰੇਸ਼ਾਨ ਕਰਨ। ਇਹ ਥੋੜਾ ਸਮਝ ਤੋਂ ਕੰਮ ਲੈਣ, ਜੇ ਲੁੱਟਣਾ ਤੇ ਪਰਾਂ ਪਰਾਂ ਸਾਊਥ ਨੂੰ ਲੁੱਟੀ ਜਾਣ, ਪੰਜਾਬ ਵਾਲੇ ਪਾਸੇ ਮੂੰਹ ਨਾ ਮੋੜਨ ਲੁੱਟਣ ਵਾਸਤੇ। ਅਸੀਂ ਇਹੀ ਸਾਡੀਆਂ ਬੇਨਤੀਆਂ।
ਸੋ ਇਹ ਸਾਡੇ ਨਾਲ ਗੁਰਦੀਪ ਸਿੰਘ ਢੁੱਡੀ ਜੀ, ਜਿਨ੍ਹਾਂ ਨੇ ਬਹੁਤ ਸੋਹਣੇ ਵਿਚਾਰ ਰੱਖੇ ਪੰਜਾਬ ਦੇ ਪ੍ਰਤੀ ਵੀ, ਤੇ ਔਰ ਜਿਹੜਾ ਮਨਿੰਦਰ ਸਿੰਘ ਅਹ, ਸਿੱਧ- ਸਿੱਧੂ ਤੇ ਪਰਚਾ ਦਰਜ ਹੋਇਆ ਉਸ ਦੀ ਨਿਖੇਧੀ ਕੀਤੀ, ਤੇ ਉਹਨਾਂ ਨੇ ਕਿਹਾ ਵੀ ਜਿਹੜੀ ਸਾਡੀ ਅੰਮ੍ਰਿਤਸਰ ਵੱਲੋਂ ਟੀਮ ਹੈ ਅਸੀਂ ਉਹਦੇ ਹੱਕ ਦੇ ਵਿੱਚ ਖੜੀ ਹਾਂ, ਪੂਰਾ ਸਾਡਾ ਯਾਨੀ ਕਿ ਵੀ ਜਿਹੜਾ ਪੰਥ ਜਥੇਬੰਦੀਆਂ ਅਸੀਂ ਉਹਦੇ ਹੱਕ ਦੇ ਵਿੱਚ ਖੜੀ ਹਾਂ। ਮੈਂ ਗੁਰਪ੍ਰੀਤ ਸਿੰਘ ਔਲਖ, Sanjha Punjab News ਚੈਨਲ ਤੋਂ ਵਿਸ਼ੇਸ਼ ਰਿਪੋਰਟ।